ਆਪਰੇਸ਼ਨ ਕੀਤਾ ਜਾ ਰਿਹਾ ਪ੍ਰਹਾਰ ਨੂੰ ਲੈ ਕੇ?
ਦੇਖੋ, ਆਪਰੇਸ਼ਨ ਪ੍ਰਹਾਰ 2 ਦਾ ਅੱਜ ਡੇ 2 ਹੈਗਾ ਆ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ, ਗੈਂਗਸਟਰਸ, ਉਹਨਾਂ ਦੇ ਐਸੋਸੀਏਟਸ ਤੇ ਜਿਹੜੇ ਵਾਂਟਡ ਕ੍ਰਿਮੀਨਲਸ ਨੇ, ਉਹਨਾਂ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ। ਕੱਲ ਅਸੀਂ 52 ਦੇ ਲਾਗੇ ਵਾਂਟਡ ਕ੍ਰਿਮੀਨਲਸ ਅਰੈਸਟ ਕੀਤੇ ਸੀ, ਜਿਹੜੇ ਕਿ ਲੁੱਟਾਂ ਖੋਹਾਂ, ਡਕੈਤੀਆਂ 'ਚ, ਕਤਲ, ਇਰਾਦਾ ਕਤਲ 'ਚ ਲੋੜੀਂਦੇ ਸੀਗੇ। ਤੇ ਅੱਜ ਅਸੀਂ ਸਵੇਰ ਤੋਂ ਸਾਡੀ ਪਾਰਟੀਆਂ 5 ਵਜੇ ਤੋਂ ਦੁਬਾਰੇ ਬਾਹਰ ਸੀਗੀਆਂ ਤੇ 25 ਤੋਂ 30 ਜਾਣੇ ਅੱਜ ਵੀ ਅਸੀਂ ਅਰੈਸਟ ਕਰ ਚੁੱਕੇ ਹਾਂ। ਉਸ ਤੋਂ ਇਲਾਵਾ ਜਿਵੇਂ ਕੱਲ ਅਸੀਂ ਇੰਟਰ ਸਟੇਟ ਤੇ ਇੰਟਰ ਡਿਸਟ੍ਰਿਕਟ ਨਾਕਾਬੰਦੀ ਕੀਤੀ ਸੀ, ਅੱਜ ਅਸੀਂ ਬੱਸ ਸਟੈਂਡਸ 'ਚ ਕੋਆਰਡੀਨੇਟ ਸਰਚ ਆਪਰੇਸ਼ਨ ਕਰਾ ਰਹੇ ਹਾਂ ਤੇ ਇਸ ਤੋਂ ਬਾਅਦ ਦੁਬਾਰੇ ਅਸੀਂ ਉਹਨਾਂ ਪੀਜੀਆਂ ਦੀ ਸਰਚਾਂ ਕਰਾਵਾਂਗੇ ਜਿੱਥੇ ਬਿਨਾਂ ਵੈਰੀਫਿਕੇਸ਼ਨ ਤੋਂ ਟੈਨੈਂਟਸ ਨੂੰ ਕਮਰੇ ਦਿੱਤੇ ਜਾਂਦੇ ਆ। ਤੇ ਮਾਨਯੋਗ ਡੀਜੀਪੀ ਪੰਜਾਬ ਦੇ ਗਾਈਡਲਾਈਨਸ ਮੁਤਾਬਿਕ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਆ ਜੀ ਕ੍ਰਿਮੀਨਲਸ ਦੇ ਤੇ ਗੈਂਗਸਟਰਸ ਦੇ ਖਿਲਾਫ। ਤੇ ਪਟਿਆਲਾ ਪੁਲਿਸ ਪਹਿਲਾਂ ਵੀ ਸਰਗਰਮੀ ਨਾਲ ਕਾਰਵਾਈ ਕਰਦੀ ਰਹੀ ਹੈ ਤੇ ਅੱਗੇ ਵੀ ਕਾਰਵਾਈ ਜਾਰੀ ਰਹੂਗੀ।
ਸਰ, ਹੁਣ ਚੈਕਿੰਗ ਦੇ ਵਿੱਚ ਅੱਜ ਕੁਝ ਸਾਹਮਣੇ ਆਇਆ ਨਿਕਲ ਕੇ ਲਗਾਤਾਰ ਜਿਹੜੇ ਬੈੱਡ ਵਗੈਰਾ ਖੋਲ੍ਹੇ ਜਾ ਰਹੇ ਆ?
ਦੇਖੋ ਜੀ, ਬੱਸ ਸਟੈਂਡਸ ਦੀ ਚੈਕਿੰਗ ਦਾ ਬੇਸਿਕਲੀ ਇਹ ਮਕਸਦ ਆ ਕਿ ਪਟਿਆਲਾ ਬੱਸ ਸਟੈਂਡ ਕਾਫੀ ਵੱਡਾ ਬੱਸ ਸਟੈਂਡ ਆ ਤੇ ਨਾਰਥ ਇੰਡੀਆ ਤੋਂ ਸਾਰੇ ਪ੍ਰਕਾਰ ਦੇ ਪੈਸੇਂਜਰਸ ਦੀ ਇੱਥੇ ਮੂਵਮੈਂਟ ਹੁੰਦੀ ਹੈ। ਸੋ ਇਹ high impact and visible operation ਹੁੰਦਾ ਬੇਸਿਕਲੀ। ਉਸ ਤੋਂ ਇਲਾਵਾ ਜਿਹੜੀ ਵਾਂਟਡ ਕ੍ਰਿਮੀਨਲਸ ਦੇ ਖਿਲਾਫ ਕਾਰਵਾਈ ਹੈ, ਉਹ ਅਸੀਂ ਬੜੀ ਪਿਨ ਪੁਆਇੰਟਡ ਕਰਦੇ ਹਾਂ। ਰੇਡ ਪਾਰਟੀਆਂ ਪਹਿਲਾਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਡਿਵੈਲਪ ਕਰਕੇ ਉਸ ਤੋਂ ਬਾਅਦ ਨਿਕਲਦੀ ਹੈ ਤਾਂ ਕਿ ਕੋਈ ਵੀ ਰੇਡ ਜਿਹੜੀ ਉਹ ਖਾਲੀ ਨਾ ਆਵੇ।
ਸਰ, ਕਾਲਜਾਂ ਵਗੈਰਾ ਤੇ ਵੀ ਚੈਕਿੰਗ ਕਰਨ?
ਹਾਂਜੀ, ਕਰਾਂਗੇ।
ਸਰ, ਫੋਰਸ ਵਗੈਰਾ ਕਿੰਨੇ?
ਦੇਖੋ, ਕੱਲ ਤਕਰੀਬਨ 1500 ਤੋਂ ਵੱਧ ਮੁਲਾਜ਼ਮ ਸੀਗੇ ਤੇ ਅੱਜ ਵੀ ਤਕਰੀਬਨ ਉਨੀ ਗਿਣਤੀ 'ਚ ਹੀ ਮੁਲਾਜ਼ਮ ਇਹਨਾਂ ਆਪਰੇਸ਼ਨਾਂ ਤੇ ਹੈ।
24 ਘੰਟੇ ਹੋ ਗਏ ਚੱਲ ਰਿਹਾ, ਕੀ ਕੋਈ ਕਾਮਯਾਬੀ ਲੱਗਦੀ ਹੈ, ਕੀ ਅਵੇਅਰਨੈਸ ਲੱਗਦਾ ਕਿ ਪੂਰੇ ਸ਼ਹਿਰ ਵਿੱਚ?
ਹਾਂਜੀ, ਬਿਲਕੁਲ ਜੀ, ਕ੍ਰਿਮੀਨਲਸ ਦੀ ਅਰੈਸਟ ਤੇ ਕਾਫੀ ਵੱਡੀ ਕਾਮਯਾਬੀ ਹੈ। 75 ਤੋਂ ਜ਼ਿਆਦਾ ਵਾਂਟਡ ਕ੍ਰਿਮੀਨਲਸ ਅਰੈਸਟ ਹੋਏ ਆ। ਸਾਨੂੰ ਵੈਪਨਸ ਵੀ ਬਰਾਮਦ ਹੋਏ ਆ, ਕੰਟਰਾਬੈਂਡ ਡਰੱਗਸ ਵੀ ਬਰਾਮਦ ਹੋਏ ਆ। ਸੋ ਇਹ ਕਾਰਵਾਈ ਅੱਗੇ ਵੀ ਬੜੀ ਸਖਤਾਈ ਨਾਲ ਜਾਰੀ ਰਹੂਗੀ।
ਸਰ, ਵਿਲੇਜੇਸ ਵਗੈਰਾ 'ਚ ਵੀ ਜਾ ਕੇ ਚੈਕਿੰਗ ਵਗੈਰਾ?
ਹਾਂਜੀ, ਕਰਾਂਗੇ।